ਹਾਏ ਬਾਪੂ, ਬਾਪੂ ਰੁਕ ਜਾ। ਹਾਏ ਬਾਪੂ, ਮੈਨੂੰ ਵੀ ਨਾਲ ਲੈ ਜਾ। ਹਾਏ।
ਆਹ ਕੁੜੀ ਕਿਵੇਂ ਭੱਜੀ ਜਾਂਦੀ ਆ? ਇਹਦਾ ਪਿਓ ਵੀ ਉੱਥੇ ਬੈਠਾ ਸੀ ਪੁਲ ਤੇ। ਕਿਤੇ ਕੋਈ ਗੜਬੜ ਤਾਂ ਨਹੀਂ?
ਹਾਂ ਬਾਈ, ਕੋਈ ਗੜਬੜ ਲੱਗਦੀ ਆ।
ਚੱਲ ਚੱਲ ਕੇ ਦੇਖੀਏ।
ਓ ਮਨਾ, ਇਸ ਦੁਨੀਆ ਤੇ ਰਹਿ ਕੇ ਕਰਨਾ ਵੀ ਕੀ ਹੈ? ਉਹ ਹੁਣ ਨਾਲੇ ਰਹਿ ਵੀ ਕੀ ਗਿਆ? ਅਗਲਾ ਇੱਜ਼ਤ ਅਣਖ ਵਾਸਤੇ ਮਰਦਾ, ਇੱਜ਼ਤ ਅਣਖ ਵਾਸਤੇ ਰਹਿੰਦਾ ਹੈ। ਉਹ ਤੇਰੀ ਤਾਂ ਉਹ ਵੀ ਨਹੀਂ ਰਹੀ। ਪੁੱਤ ਨੂੰ ਤੇਰੇ ਨੂੰ ਪੁਲਿਸ ਵਾਲੇ ਲੈ ਗਏ ਚੱਕ ਕੇ, ਟਰੈਕਟਰ ਬੈਂਕ ਵਾਲੇ ਲੈ ਗਏ, ਉਹ ਸਾਰੇ ਪਾਸੇ ਲੁੱਟਿਆ ਗਿਆ। ਹੁਣ ਤੇਰੇ ਕੋਲੇ ਕੋਈ ਰਾਹ ਨਹੀਂ। ਓਏ ਓਏ, ਬੇਇੱਜ਼ਤੀ ਕਰਾਉਣ ਨਾਲੋਂ ਤਾਂ ਆ ਖੂਹ ਖਾਤੇ ਚ ਮਰ ਜਾ ਡੁੱਬ ਕੇ, ਓਏ ਮਰ ਜਾ।
ਬਾਪੂ, ਬਾਪੂ, ਰੁਕ ਜਾ, ਤੈਨੂੰ ਮੇਰਾ ਵਾਸਤਾ।
ਹੈਂ? ਮੇਰੀ ਧੀ। ਰੁਕ ਜਾ ਪਰ ਇੱਕ ਵਾਰੀ ਪੁੱਤ, ਮੈਨੂੰ ਮਰ ਜਾਣ ਦੇ।
ਹਾਏ ਬਾਪੂ। ਨਹੀਂ ਬਾਪੂ,
ਨਹੀਂ ਧੀਏ, ਤੂੰ
ਬਾਪੂ, ਮਰ ਕੇ ਕੋਈ ਹੱਲ ਨਹੀਂ ਹੋਣਾ।
ਨਹੀਂ ਪੁੱਤ, ਤੂੰ ਮੁੜ ਜਾ ਜਿੱਧਰੋਂ ਆਈ ਆ, ਜਾ ਭਾਗ ਜਾ।
ਨਹੀਂ ਬਾਪੂ, ਪਹਿਲਾਂ ਤੂੰ ਮੈਨੂੰ ਮਾਰ ਦੇ, ਮੈਨੂੰ ਧੱਕਾ ਦੇ ਦੇ ਬਾਪੂ, ਤੇਰੇ ਬਿਨਾਂ ਮੇਰਾ ਕੌਣ ਆ?
ਨਾ ਨਾ ਪੁੱਤ, ਮੈਂ ਬਥੇਰਾ ਚੋਰੀ ਆਇਆ ਸੀ, ਪਰ ਤੈਨੂੰ ਪਤਾ ਕਿਵੇਂ ਲੱਗ ਗਿਆ ਵੀ ਤੇਰਾ ਪਿਓ ਮਰਨ ਚੱਲਿਆ ਹੈ?
ਬਾਪੂ, ਜਿਨ੍ਹਾਂ ਧੀਆਂ ਦੇ ਸਿਰ ਤੋਂ ਮਾਂ-ਬਾਪ ਦਾ ਸਾਇਆ ਉੱਡ ਜਾਂਦਾ, ਉਹਨਾਂ ਨੂੰ ਲੋਕਾਂ ਨੇ ਜੀਣ ਨਹੀਂ ਦੇਣਾ।
ਧੀਏ, ਧੀਏ, ਮੈਨੂੰ ਮਰ ਜਾਣ ਦੇ, ਮੈਨੂੰ ਮਰ ਜਾਣ ਦੇ ਪੁੱਤ।
ਨਾ ਬਾਪੂ, ਐ ਨਾ ਕਹਿ ਬਾਪੂ, ਤੈਨੂੰ ਤੇਰੀ ਧੀ ਦਾ ਵਾਸਤਾ ਬਾਪੂ।
ਧੀਏ, ਮੇਰੀ ਗੱਲ ਸੁਣ। ਜਦੋਂ ਪੁਲਿਸ ਵਾਲੇ ਨਾ ਤੇਰੀ ਮਾਂ ਨੂੰ ਤੇ ਤੈਨੂੰ ਬੁਰੀਆਂ ਨਜ਼ਰਾਂ ਨਾਲ ਵੇਖਦੇ ਸੀ ਨਾ, ਤੇ ਬਹੁਤ ਪੁੱਠਾ ਸਿੱਧਾ ਬੋਲਦੇ ਸੀ, ਤੇ ਮੈਂ ਬੇਬਸ ਹੋ ਕੇ ਉਹ ਕੁਛ ਵੀ ਨਹੀਂ ਕਹਿ ਸਕਿਆ ਪੁੱਤ ਉਹਨਾਂ ਨੂੰ, ਮੈਂ ਉਹਦੀ ਮਰ ਗਿਆ ਸੀ।
ਕੋਈ ਨਾ ਬਾਪੂ, ਤੂੰ ਮੇਰੀ ਗੱਲ ਸੁਣ ਲੈ, ਅੱਜ ਨਾ ਤੂੰ ਐ ਨਾ ਕਰ।
ਨਹੀਂ।
ਕੋਈ ਗੱਲ ਨਹੀਂ ਬਾਪੂ, ਆਪਾਂ ਕੋਈ ਹੱਲ ਲੱਭਾਂਗੇ ਬਾਪੂ, ਮਰ ਕੇ ਕੋਈ ਹੱਲ ਨਹੀਂ ਹੋਣਾ।
ਨਹੀਂ ਧੀਏ, ਤੂੰ ਮੁੜ ਜਾ ਘਰ ਨੂੰ, ਮੈਨੂੰ ਮਰ ਜਾ।
ਨਹੀਂ ਬਾਪੂ, ਮੈਂ ਤੈਨੂੰ ਇਕੱਲੇ ਨੂੰ ਛੱਡ ਕੇ ਨਹੀਂ ਜਾਣਾ।
ਬਾਈ ਬਿੱਕਰ ਸਿੰਘ, ਕੀ ਹੋ ਗਿਆ?
ਬਸ ਕੀ ਹੋਣਾ ਸੀ, ਮੈਂ ਮਰਨ ਚੱਲਿਆ ਸੀ। ਮੇਰੀ ਧੀ ਨੂੰ ਪਤਾ ਨਹੀਂ ਕਿਹਨੇ ਦੱਸਤਾ ਵੀ ਤੇਰਾ ਪਿਓ ਮਰਨ ਲੱਗਾ। ਮੈਂ ਛਾਲ ਮਾਰ ਕੇ।
ਨਹੀਂ ਬਾਈ ਨਹੀਂ, ਮਰਨਾ ਨਹੀਂ, ਮਰਨਾ ਨਹੀਂ।
ਮੈਂ ਬਹੁਤ ਦੁਖੀ ਹਾਂ।
ਕੀ ਗੱਲ, ਕਾਹਤੋਂ ਦੁਖੀ ਹੋ?
ਮੈਂ ਬਹੁਤ ਕਰਜ਼ਾ ਦੇਣਾ, ਮੇਰਾ ਟਰੈਕਟਰ ਟਰਾਲੀ ਬੈਂਕ ਵਾਲੇ ਲੈ ਗਏ, ਮੇਰੇ ਪੁੱਤ ਨੂੰ ਪੁਲਿਸ ਵਾਲੇ ਲੈ ਗਏ। ਉਹ ਮੇਰੇ ਘਰ ਦੀ ਬੇਇੱਜ਼ਤੀ ਹੋ ਗਈ, ਹੁਣ ਮੇਰਾ ਜਿਉਣ ਦਾ ਕੋਈ ਹੱਕ ਨਹੀਂ, ਮੈਨੂੰ ਮਰ ਜਾਣ ਦਿਓ।
ਨਹੀਂ ਨਹੀਂ ਬਾਈ, ਮਰਨਾ ਕੋਈ ਹੱਲ ਨਹੀਂ ਹੈਗਾ। ਅਸੀਂ ਤੇਰੀ ਸਾਰੇ ਨਗਰ ਲੱਗ ਕੇ ਹੈਲਪ ਕਰਾਂਗੇ। ਕੋਈ ਮੈਂ ਮੂਹਰੇ ਲੱਗ ਕੇ ਪੈਸੇ ਇਕੱਠੇ ਕਰੂੰ, ਕੋਈ 10 ਦਊ, ਕੋਈ 20 ਦਊ, ਕੋਈ 50 ਦਊ, ਅਸੀਂ ਸਾਰੇ ਤੇਰਾ ਕਰਜ਼ਾ ਲਾਹਾਂਗੇ ਰਲ ਮਿਲ ਕੇ। ਮਰਨਾ ਕਿਸੇ ਚੀਜ਼ ਦਾ ਹੱਲ ਨਹੀਂ। ਤੂੰ ਤਾਂ ਮਰ ਜਾਏਗਾ, ਪਿੱਛੇ ਪਰਿਵਾਰ ਉਹਨੂੰ।
ਅਵਤਾਰ, ਮੈਨੂੰ ਮਰ ਜਾਣ ਦਿਓ, ਬਸ ਮੇਰੀ ਧੀ ਦੇ ਸਿਰ ਤੇ ਹੱਥ ਰੱਖ ਦਿਓ, ਮੈਨੂੰ ਮਰ ਜਾਣ ਦਿਓ ਓਏ।
ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਨਾ ਵੀ ਮਰਨ ਨਾਲ ਫਿਰ ਤੁਹਾਡਾ ਕਰਜ਼ਾ ਲਹਿ ਜਾਊਗਾ? ਉਹ ਤਾਂ ਦੁੱਗਣਾ ਹੋ ਜੂ, ਤੁਸੀਂ ਪਰਿਵਾਰ ਨੂੰ ਦੁੱਗਣਾ ਬੋਝ ਧਰ ਜਾਓਗੇ ਉਹਦੇ ਸਿਰ ਤੇ। ਇੱਕ ਤਾਂ ਤੁਹਾਡਾ ਦੁੱਖ, ਇੱਕ ਕਰਜ਼ੇ ਦਾ ਦੁੱਖ। ਹੌਸਲਾ ਰੱਖੋ, ਹਿੰਮਤ ਰੱਖੋ, ਸਾਰਾ ਕੁਝ ਠੀਕ ਹੋ ਜੂ।
ਅੱਛਾ।
ਜਿਵੇਂ ਆਪਣਾ ਕਰਜ਼ਾ ਚੜਿਆ ਗਿਆ, ਉਵੇਂ ਉੱਤਰ ਵੀ ਜਾਊ। ਬਾਈ, ਤੇਰੇ ਵਾਸਤੇ ਨਾ ਮੈਂ ਮੂਹਰੇ ਲੱਗ ਕੇ ਪੰਚਾਇਤ ਕੋਲੇ ਜਾਊਂਗਾ, ਸਾਡੇ ਕਲੱਬਾਂ ਵਾਲੇ ਬੱਚਿਆਂ ਕੋਲੇ ਜਾਊਂਗਾ, ਜਿਹੜੇ ਸਾਡੇ NRI ਬੱਚੇ ਨੇ ਬਾਹਰ ਗਏ ਨੇ, ਉਹਨਾਂ ਕੋਲੇ ਬੇਨਤੀ ਕਰੂੰਗਾ। ਜਦੋਂ ਉਹ ਬਿਮਾਰਾਂ ਠਮਾਰਾਂ ਦੀ ਜਾਂ ਹੋਰ ਮਰੀਜ਼ਾਂ ਦੀ ਮਦਦ ਕਰਦੇ ਨੇ ਜਾਂ ਮੈਨੂੰ ਹੋਰ ਸੇਵਾ ਭੇਜਦੇ ਨੇ, ਤਾਂ ਕੀ ਉਹ ਤੇਰਾ ਕਰਜ਼ੇ ਦੀ ਸੇਵਾ ਨਹੀਂ ਭੇਜਣਗੇ? ਤੈਨੂੰ ਜ਼ਰੂਰ ਕਰਜ਼ਾ ਮੁਕਤ ਕਰਾਵਾਂਗੇ ਆਪਾਂ। ਪੰਚਾਇਤ ਨਾਲ ਤੁਰੂਗੀ, ਮੈਂ ਨਾਲ ਆ, ਅਸੀਂ ਲੱਗ ਲਗਾ ਕੇ ਸਾਰੇ ਤੇਰਾ ਕਰਜ਼ਾ ਲਾਹਾਂਗੇ, ਪਰ ਮਰਨਾ ਨਹੀਂ ਬਾਈ ਸਿਆਂ, ਮਰਨਾ ਨਹੀਂ।
ਤੇਰੀ ਮਰਜ਼ੀ ਹੈ ਅਵਤਾਰ, ਪਰ ਮੈਨੂੰ ਲੱਗਦਾ ਵੀ ਮੇਰਾ ਮਰ ਕੇ ਖਹਿੜਾ ਛੁੱਟ ਜੂਗਾ, ਮੈਨੂੰ ਮਰ ਜਾਣ ਦੇ ਬਾਈ।
ਬਾਈ, ਤੇਰਾ ਖਹਿੜਾ ਛੁੱਟ ਜੂ, ਜਿਹੜੀ ਆ ਤੇਰੀ ਕੋਠੇ ਜਿੱਡੀ ਧੀ ਆ, ਇਹਦਾ ਕੀ ਬਣੂ? ਤੂੰ ਇਹਦੇ ਬਾਰੇ ਵੀ ਸੋਚ। ਮਰਨ ਨਾਲ ਤਾਂ ਇੱਕ ਵਾਰੀ ਮਰ ਕੇ ਖਹਿੜਾ ਛੁਡਾ ਜਾਂਦਾ, ਪਰ ਉਹਦਾ ਪਰਿਵਾਰ ਕਿੰਨੇ ਦੁੱਖਾਂ 'ਚ ਰਹਿੰਦਾ ਮਗਰੋਂ, ਉਹ ਉਹਨੂੰ ਪਤਾ ਹੈਗਾ। ਇਸ ਲਈ ਮੈਂ ਨਹੀਂ ਚਾਹੁੰਦਾ ਵੀ ਤੁਹਾਡਾ ਪਰਿਵਾਰ ਦੁੱਖਾਂ 'ਚ ਪਵੇ। ਤੁਸੀਂ ਮੇਰੀ ਗੱਲ ਮੰਨੋ, ਚਲੋ ਮੈਂ ਮੂਹਰੇ ਲੱਗ ਕੇ ਸਾਰਿਆਂ ਨੂੰ ਬੇਨਤੀ ਕਰੂੰਗਾ, ਜਿਹੜੇ ਦਾ ਤੁਸੀਂ ਕਰਜ਼ਾ ਦੇਣਾ, ਉਹਦੀ ਵੀ ਆਪਾਂ ਮਿੰਨਤਦਾਰੀ ਕਰਾਂਗੇ ਵੀ ਭਾਈ ਕੁਛ ਘੱਟ ਕਰ ਲਾ।
ਠੀਕ।
ਚਲ ਆ ਜਾ ਬਾਪੂ, ਪਾਣੀ ਧਾਣੀ ਪੀ ਲੈ।
ਹਾਏ ਰੱਬਾ, ਕਿੰਨਾ ਹੱਸਦਾ ਵਸਦਾ ਪਰਿਵਾਰ ਸੀ ਮੇਰਾ। ਆ ਕਰਜ਼ੇ ਨੇ ਸਾਨੂੰ ਜਮਾਂ ਹੀ ਥੱਲੇ ਲਾਤਾ। ਮੇਰਾ ਪੁੱਤ ਜਿਹੜਾ ਕਦੇ ਗੇਟਾਂ ਤੱਕ ਨਹੀਂ ਸੀ ਗਿਆ ਕੱਲਾ, ਤੇ ਅੱਜ ਕਿੰਨੇ ਦਿਨ ਹੋ ਗਏ ਉਹਨੂੰ ਥਾਣੇ ਬੈਠੇ ਨੂੰ। ਇੱਕ ਚੰਦਰਾ ਉਹ ਬਿਨਾਂ ਦੱਸੇ ਬਾਹਰ ਨੂੰ ਤੁਰ ਗਿਆ ਤੇ ਕੁੜੀ ਵੀ ਮਗਰ ਹੀ ਭੱਜ ਗਈ ਵੀ ਮੈਨੂੰ ਤਾਂ ਕੁਛ ਦੱਸ ਜੋ। ਹਾਏ ਰੱਬਾ, ਇੱਕ ਮੇਰੀ ਅੱਖ ਫਰਕੀ ਜਾਂਦੀ ਆ, ਸੁੱਖ ਹੋਵੇ ਰੱਬਾ, ਕਿਤੇ ਕੋਈ ਨੁਕਸਾਨ ਹੀ ਨਾ ਹੋ ਜੇ ਹੋਰ, ਮੈਂ ਕਿਸੇ ਜੋਗੀ ਨਹੀਂ ਰਹਿਣੀ। ਹਾਏ ਰੱਬਾ।
ਹਾਏ, ਕੀ ਹੋ ਗਿਆ ਇਹਨੂੰ?
ਕੁਛ ਨਹੀਂ ਹੋਇਆ।
ਕੀ ਹੋ ਗਿਆ? ਕੀ ਹੋ ਗਿਆ?
ਕੁਛ ਨਹੀਂ ਹੋਇਆ।
ਕੁਛ ਨਹੀਂ ਹੋਇਆ, ਆ ਜਾਓ ਬੈਠੋ, ਪਾਣੀ ਲਿਆਓ ਤੁਸੀਂ।
ਕਿੱਥੇ ਵਗ ਗਏ ਸੀ ਤੁਸੀਂ? ਕੀ ਹੋ ਗਿਆ ਕੁੜੀਏ ਤੇਰੇ ਪਿਓ ਨੂੰ?
ਮਾਂ ਤੂੰ ਬੈਠ, ਤੈਨੂੰ ਬੈਠ ਕੇ ਦੱਸਦੇ ਆ।
ਕੋਈ ਮੈਨੂੰ ਦੱਸੂਗਾ ਵੀ ਕੀ ਹੋ ਗਿਆ?
ਕੁਛ ਨਹੀਂ ਹੋਇਆ, ਤੁਸੀਂ ਐਵੇਂ ਨਾ ਘਬਰਾਓ। ਹੋ ਠੀਕ ਹੋ ਬਾਈ ਹੁਣ?
ਹੁਣ ਤਾਂ ਠੀਕ, ਬਸ ਠੀਕ ਹੈ। ਤੂੰ ਮੈਨੂੰ ਮੋੜ ਕੇ ਕਾਹਨੂੰ ਲਿਆਉਣਾ ਸੀ? ਮੇਰੀ ਬੇਇੱਜ਼ਤੀ ਤੋਂ ਮੈਨੂੰ ਬਾਹਲਾ ਡਰ ਲੱਗਦਾ ਵੀ ਮੇਰੀ ਬੇਇੱਜ਼ਤੀ ਬਾਹਲੀ ਹੋਊਗੀ।
ਕੋਈ ਗੱਲ ਨਹੀਂ, ਤੁਸੀਂ ਉਹ ਫਿਕਰ ਨਾ ਕਰੋ, ਆਪਾਂ ਸਾਰਾ ਹੱਲ ਕਰਾਂਗੇ। ਤੁਹਾਨੂੰ ਕਿਹਾ ਨਾ ਵੀ ਆਪਾਂ ਸਾਰੇ ਰਲ ਮਿਲ ਕੇ ਸਾਰਾ ਹੱਲ, ਹਰੇਕ ਚੀਜ਼ ਦਾ ਹੱਲ ਹੁੰਦਾ।
ਕੀ ਗੱਲ ਹੋ ਗਈ? ਕਾਹਦਾ ਹੱਲ ਕਰਨਾ? ਕੋਈ ਮੈਨੂੰ ਵੀ ਰਾਹ ਦਿਓ ਗੱਲ ਦਾ।
ਉਹ ਭਗਵਾਨ ਨੇ, ਤੈਨੂੰ ਪਤਾ ਹੀ ਨਹੀਂ, ਟਰੈਕਟਰ ਟਰਾਲੀ ਆਪਣੀ ਵੀ ਲੈ ਗਏ ਬੈਂਕ ਵਾਲੇ। ਉਹ ਮੁੰਡੇ ਨੂੰ ਆਪਣੇ ਨੂੰ ਪੁਲਿਸ ਵਾਲੇ ਲੈ ਗਏ ਫੜ ਕੇ। ਉਹ ਜਿਉਣ ਜੋਗਾ ਰਹਿ ਗਿਆ। ਮੈਂ ਤਾਂ ਮਰਨ ਚੱਲਿਆ ਸੀ, ਪਰ ਇਹਨਾਂ ਨੇ ਮੈਨੂੰ ਬਚਾ ਲਿਆਂਦਾ ਉੱਥੋਂ।
ਨਾ ਮਰਨ ਚੱਲੇ ਸੀ?
ਹਾਂ।
ਪਹਿਲਾਂ ਸਾਨੂੰ ਤਾਂ ਮਾਰ ਦਿੰਦੇ, ਆ ਇਹਨੂੰ ਮਾਰਦੇ ਪਹਿਲਾਂ। ਤੁਸੀਂ ਮਰਨ ਤੋਂ ਪਹਿਲਾਂ ਘੱਟੋ ਘੱਟ ਸਾਡੇ ਬਾਰੇ ਤਾਂ ਸੋਚਦੇ। ਐਂ ਤਾਂ ਸੋਚ, ਤੇਰੇ ਮੁੰਡੇ ਨੂੰ ਛੁਡਾ ਕੇ ਕੌਣ ਲਿਆਊ? ਟਰੈਕਟਰ ਟਰਾਲੀ ਆ, ਉਹ ਵੀ ਬਣ ਜੂਗੀ। ਜੇ ਬੰਦੇ ਦੀ ਸੁੱਖ ਹੋਊ, ਚੀਜ਼ਾਂ ਵੀ ਬਣ ਜਾਂਦੀਆਂ ਨੇ। ਕਿਉਂ ਨਹੀਂ ਤੁਸੀਂ ਸਮਝਦੇ?
ਭਗਵਾਨ ਨੇ, ਜਦੋਂ ਬੰਦਾ ਹਿੰਮਤ ਹਾਰ ਜੇ ਨਾ, ਉਦੋਂ ਕੋਈ ਸਹਾਰਾ ਨਹੀਂ ਬਣਦਾ। ਬਸ ਮੈਨੂੰ ਲੱਗਦਾ ਵੀ ਮੇਰਾ ਹੁਣ ਕੋਈ ਸਹਾਰਾ ਨਹੀਂ, ਕੁਛ ਨਹੀਂ ਇਸ ਦੁਨੀਆ ਤੇ ਮੇਰਾ।
ਤੁਸੀਂ ਹਿੰਮਤ ਨਾ ਹਾਰੋ, ਪਹਿਲਾਂ ਆਪਾਂ ਮੁੰਡੇ ਨੂੰ ਛੁਡਾ ਕੇ ਲਿਆਵਾਂਗੇ, ਬਾਕੀ ਕੰਮ ਫੇਰ ਦੇਖਦੇ ਆ ਟਰੈਕਟਰ ਟਰਾਲੀ ਵਾਲੇ। ਕੋਈ ਗੱਲ ਨਹੀਂ, ਹੋ ਜਾਣਗੇ ਸਾਰੇ ਸਹਿਜੇ ਸਹਿਜੇ।
ਨਾ ਤੂੰ ਸੋਚਿਆ, ਤੂੰ ਤਾਂ ਮਰ ਜਾਏਗਾ, ਅੱਖਾਂ ਮੀਚ ਜਾਏਗਾ, ਮੁੰਡੇ ਨੂੰ ਕੌਣ ਲਿਆਊ? ਮੁੰਡੇ ਨੂੰ ਕੌਣ ਛੁਡਾਊ? ਉਹਨੂੰ ਕੀ ਮੈਂ ਦੱਸੂਗੀ ਵੀ ਤੇਰਾ ਪਿਓ ਮਰ ਗਿਆ? ਕੀ ਬੀਤੂ ਉਹ ਤੇ? ਉੱਥੇ ਬੈਠਾ ਵਿਚਾਰਾ ਸਜ਼ਾ ਤਾਂ ਪਹਿਲਾਂ ਹੀ ਭੁਗਤੀ ਜਾਂਦਾਗਾ, ਜਿਹੜੀ ਉਹਨੇ ਕੀਤੀ ਵੀ ਨਹੀਂ। ਕੀਤੀ ਤਾਂ ਆਪਾਂ ਗੀ ਸਜ਼ਾ। ਆਪਾਂ ਆਪਦੇ ਸ਼ੌਂਕਾਂ ਲਈ ਦੇ ਕਰਜ਼ਾ, ਲੈ ਕਰਜ਼ਾ, ਚੱਕੀ ਤੁਰੀ ਗਏ। ਮੁੰਡੇ ਨੂੰ ਤਾਂ ਵਿਚਾਰੇ ਨੇ ਸੁਰਤ ਵੀ ਨਹੀਂ ਸੀ ਸੰਭਾਲੀ ਜਦੋਂ ਦੇ ਆਪਾਂ ਖਾ ਪੀ ਕੇ ਹਜਮ ਕਰ ਲਿਆ। ਤੇ ਸਜ਼ਾ ਕੌਣ ਭੁਗਤਦਾ? ਉੱਥੇ ਬੈਠਾ ਉਹ।
ਬਸ ਇਹੀ ਗੱਲਾਂ ਲੋਕ ਕਹਿੰਦੇ ਨੇ, ਕਹਿੰਦੇ ਤੁਸੀਂ ਕਰਜ਼ਾ ਚੱਕ ਲਿਆ।
ਹੈਂ?
ਉਹ ਕਰਜ਼ਾ ਵੀ ਕਿਸੇ ਗੱਲ ਤੇ ਚੱਕਿਆ ਸੀ। ਮੇਰਾ ਕੀ ਦਿਲ ਕਰਦਾ ਸੀ ਕਰਜ਼ਾ ਚੱਕਣ ਨੂੰ? ਮੇਰਾ ਕਿਹੜਾ ਜੀ ਕਰਦਾ ਸੀ?
ਮੈਂ ਬਥੇਰਾ ਸਮਝਾਇਆ ਸੀ ਵੀ ਭੈਣ ਦਾ ਵਿਆਹ ਇੰਨਾ ਵੱਡਾ ਨਾ ਕਰੋ, ਠੀਕ ਠੀਕ ਕਰ ਲੋ। ਉਦੋਂ ਵੀ ਤੁਹਾਡੀ ਨੱਕ ਨਹੀਂ ਸੀ ਰਹਿੰਦੀ, ਤੇ ਹੁਣ ਜਦੋਂ ਕਰਜ਼ਾ ਉੱਤੋਂ ਦੀ ਹੋ ਗਿਆ, ਹੁਣ ਵੀ ਤੁਹਾਡੀ ਨੱਕ ਨਹੀਂ ਰਹਿੰਦੀ। ਫਿਰ ਸਾਨੂੰ ਕਿਉਂ ਜਿਉਂਦੇ ਜੀ ਮਾਰਦੇ ਹੋ? ਪਹਿਲਾਂ ਸਾਨੂੰ ਤਿੰਨਾਂ ਨੂੰ ਮਾਰੋ, ਫੇਰ ਤੁਸੀਂ ਮਰ ਜਿਓ।
ਇਹ ਤਾਂ ਸਾਡੇ ਸਮਾਜ ਦਾ ਉਹੀ ਆ। ਇਹਦੇ ਵਿੱਚ ਜਦੋਂ ਅਸੀਂ ਕੋਈ ਵੀ ਧੀ ਭੈਣ ਵਿਆਹਣੀ ਹੁੰਦੀ ਆ, ਫਿਰ ਵੀ ਕਰਜ਼ਾ ਚੱਕਣਾ। ਜਦੋਂ ਅਸੀਂ ਕੋਈ ਵੱਡਾ ਟਰੈਕਟਰ ਲੈਣਾ, ਵੱਡਾ ਕੋਈ ਸੰਦ ਲੈਣਾ, ਫਿਰ ਵੀ ਅਸੀਂ ਕਰਜ਼ਾ ਚੱਕਣਾ। ਅਸੀਂ ਐ ਕਰਜ਼ਾ ਚੱਕ ਚੱਕ ਕੇ ਕਰਜ਼ੇ ਦੇ ਵਿੱਚ ਹੀ ਡੁੱਬ ਜਾਂਦੇ ਆ। ਅਖੀਰ ਨੂੰ ਸਾਡੇ ਨਾਲ ਕੀ ਹੁੰਦਾ, ਉਹ ਸਾਰੀ ਦੁਨੀਆ ਜਾਣਦੀ ਆ। ਸਿਰਫ ਕਿਸਾਨਾਂ ਨਾਲ ਇਹੀ ਆ, ਕਿਸਾਨਾਂ ਦੀ ਕਿਸਮਤ ਵੀ ਕਰਜ਼ੇ 'ਚ ਹੀ ਡੁੱਬੇ ਰਹਿੰਦੇ ਆ ਸਾਰੀ ਉਮਰ। ਆਪ ਤਾਂ ਡੁੱਬਣੇ ਡੁੱਬਣਾ, ਗਾਹਾਂ ਆਪਦੇ ਆਉਣ ਵਾਲੇ ਬੱਚਿਆਂ ਦੀ ਪੀੜ੍ਹੀਆਂ ਨੂੰ ਵੀ ਡੋਬ ਜਾਂਦੇ ਨੇ ਉਹ।
ਅਵਤਾਰ, ਮੈਨੂੰ ਤਾਂ ਇਹੀ ਲੱਗਦਾ ਹੈ ਵੀ ਅਸੀਂ ਹੀ ਡੁੱਬ ਗਏ, ਬਸ ਸਾਡੇ ਸਿਰ ਹੀ ਕਰਜ਼ਾ ਚੜ ਗਿਆ, ਅਸੀਂ ਦੁਨੀਆ ਤੋਂ ਬਸ ਵੇਖਣੇ। ਮੈਨੂੰ ਨਹੀਂ ਹੁਣ ਕੋਈ ਥਾਂ ਚੱਲਦਾ, ਮੈਂ ਕਿੱਧਰ ਨੂੰ ਜਾਵਾਂ, ਮੈਂ ਮਰ ਜਾਂਦਾ ਚੰਗਾ ਹੁੰਦਾ।
ਕੋਈ ਗੱਲ ਨਹੀਂ ਬਾਈ ਸਿਆਂ, ਹੌਸਲਾ ਰੱਖੋ। ਜਿਵੇਂ ਆਪਾਂ ਕਰਜ਼ਾ ਲੈ ਕੇ ਵਰਤਿਆ ਨਾ, ਉਵੇਂ ਕਰਜ਼ੇ ਨੂੰ ਉਤਾਰੋ, ਹਿੰਮਤ ਰੱਖੋ। ਐ ਮਰਨ ਨਾਲ ਕਰਜ਼ਾ ਨਹੀਂ ਉਤਰਦਾ।
ਮੈਂ ਤਾਂ ਇਹ ਸੋਚਿਆ ਮੈਂ ਤਾਂ ਇਹ ਸੋਚਿਆ ਸੀਗਾ ਵੀ ਮੇਰਾ ਮੁੰਡਾ ਪੜ੍ਹ ਲਿਖ ਗਿਆ, ਜਿਹੜੀ ਭੋਰਾ ਕੁ ਜ਼ਮੀਨ ਰਹਿੰਦੀ ਆ ਉਹ ਵੀ ਗਹਿਣੇ ਗੁਣੇ ਧਰ ਕੇ ਬਾਹਰ ਭੇਜ ਕੇ ਉਹਦਾ ਸਾਰਾ ਕਰਜ਼ਾ ਲਾ ਦੂ ਆ ਕੇ। ਪਰ ਹੁਣ ਤਾਂ ਉਹਨੂੰ ਥਾਣੇ 'ਚ ਬੰਦ ਹੋ ਗਿਆ, ਹੁਣ ਤਾਂ ਉਹਦਾ ਬਾਹਰ ਜਾਣਾ ਵੀ ਮੈਨੂੰ ਨਹੀਂ ਦੀਂਦਾ ਵੀ ਜਾਊਗਾ। ਸਾਡਾ ਤਾਂ ਉਹ ਵੀ ਸੁਪਨਾ ਸੁਪਨਾ ਬਣ ਕੇ ਹੀ ਰਹਿ ਗਿਆ। ਰਹਿ ਗਈ ਕੁੜੀ ਦਾ ਵਿਆਹ ਕਰਨਾ। ਮੈਨੂੰ ਨਹੀਂ ਲੱਗਦਾ ਵੀ ਜਿਹੜੇ ਮੇਰੇ ਮਨ 'ਚ ਚਾਅ ਸੀਗੇ ਉਹ ਮੈਂ ਹੁਣ ਪੂਰੇ ਕਰ ਲੂੰਗੀ।
ਬਾਈ, ਗਰੀਬਾਂ ਦੇ ਕਾਹਦੇ ਚਾਅ ਹੁੰਦੇ ਨੇ? ਗਰੀਬਾਂ ਨੂੰ ਤਾਂ ਆਪਣੇ ਸਾਰੇ ਚਾਅ ਮਨ 'ਚ ਹੀ ਮਾਰਨੇ ਪੈਂਦੇ ਨੇ। ਸਾਰੇ ਚਾਅ ਵੀ ਪੈਸੇ ਨਾਲ ਹੀ ਪੂਰੇ ਹੁੰਦੇ ਨੇ। ਤੁਸੀਂ ਬਾਹਲਾ ਹੱਡੀਆਂ ਚੱਕ ਕੇ ਫਾਹਾ ਨਾ ਲਓ। ਕੁੜੀ ਨੂੰ ਕਿਸੇ ਆਪਦੇ ਬਰਾਬਰ ਜਿਹਦੇ ਘਰ ਦੇ ਕਿਸੇ ਲੋੜਵੰਦ ਦੇ ਘਰੇ ਵਿਆਹਿਓ, ਤਾਂ ਕਿ ਤੁਹਾਡੇ ਸਿਰ ਹੋਰ ਕਰਜ਼ਾ ਨਾ ਚੜੇ।
ਸਹੀ ਕਿਹਾ ਬਾਈ, ਹੁਣ ਅਸੀਂ ਐਂ ਕਰਾਂਗੇ, ਠੀਕ ਠੀਕ ਘਰ ਦੇਖ ਕੇ ਜਿੱਥੇ ਕੋਈ ਕੁਛ ਦਾਜ ਦਹੇਜ ਨਾ ਮੰਗਣ, ਸਿਰਫ ਤਿੰਨ ਕੱਪੜਾਂ 'ਚ ਕੁੜੀ ਨੂੰ ਤੋਰ ਦਿਆਂਗੇ। ਜੇ ਪ੍ਰਮਾਤਮਾ ਨੇ ਕੀਤਾ, ਸਾਡਾ ਹੱਥ ਸੌਖਾ ਹੋ ਗਿਆ, ਤਾਂ ਅਸੀਂ ਆਪਦੀ ਕੁੜੀ ਨੂੰ ਸਾਰਾ ਕੁਝ ਦੇਵਾਂਗੇ ਜਿਹੜਾ ਧੀ ਭੈਣ ਨੂੰ ਦਿੱਤਾ ਜਾਂਦਾ।
ਕਿਉਂਕਿ ਪੜ੍ਹੀ ਲਿਖੀ ਕੁੜੀ ਆ, ਇਹਨੇ ਘਰ ਨੂੰ ਜਾ ਕੇ ਸੰਭਾਲ ਲੈਣਾ। ਪੜ੍ਹੇ ਲਿਖੇ ਬੱਚਿਆਂ ਦੀ ਅੱਗੇ ਬਹੁਤ ਕਦਰ ਆ। ਸਾਨੂੰ ਆ ਕੋਠੀਆਂ ਤੇ ਪੈਸੇ ਥੱਪਣ ਨਾਲੋਂ ਜਾਂ ਵੱਡੇ ਸੰਦਾਂ ਤੇ ਪੈਸੇ ਲਾਉਣ ਨਾਲੋਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ, ਉਹੀ ਸਾਡੇ ਭਵਿੱਖ ਨੂੰ ਸਵਾਰ ਸਕਦੇ ਨੇ।
ਸਹੀ ਗੱਲ ਆ ਅਵਤਾਰ, ਬਹੁਤ ਸਿਆਣੀ ਗੱਲ ਆ ਤੇਰੀ, ਪਰ ਮੈਂ ਕਰਜ਼ੇ 'ਚ ਡੁੱਬਿਆ ਹੋਇਆ, ਮੈਨੂੰ ਕੁਝ ਵੀ ਨਹੀਂ ਸੁੱਝਦਾ, ਮੈਨੂੰ ਕੁਝ ਨਹੀਂ ਸੁੱਝਦਾ।
ਜਦੋਂ ਅਸੀਂ ਤੁਹਾਡੇ ਨਾਲ ਖੜੇ ਆ, ਆ ਪਿੰਡ ਦੇ ਲੋਕ ਤੁਹਾਡੇ ਨਾਲ ਖੜੇ ਆ, ਫਿਰ ਤੁਸੀਂ ਆਪਦਾ ਫੈਸਲਾ ਬਦਲ ਕੇ ਨਾ ਇਹਨੇ ਸਾਡਾ ਸਾਥ ਦਿਓ, ਆਪਾਂ ਕਰਜ਼ਾ ਲਾ ਦਿਆਂਗੇ ਹੌਲੀ ਹੌਲੀ।
ਠੀਕ ਹੈ।
ਬਾਪੂ, ਜ਼ਿੰਦਗੀ ਤੋਂ ਕਹਿੰਦੇ ਹਿੰਮਤ ਨਹੀਂ ਹਾਰਨੀ ਚਾਹੀਦੀ ਆਪਾਂ ਨੂੰ। ਜਿਹੜਾ ਵੀ ਕੰਮ ਕਰਨਾ ਆਪਣੇ ਪੈਰਾਂ ਤੇ ਖੜੇ ਹੋ ਕੇ ਕਰੋ, ਹੌਸਲਾ ਵਧਾਓ। ਐ ਆਪਾਂ ਢੇਰੀ ਢਾਲੀ ਤਾਂ ਆਪਣੇ ਵੀਰੇ ਦਾ ਕੀ ਬਣੂਗਾ, ਦੱਸ ਮੈਨੂੰ ਤੂੰ ਹੈ।
ਠੀਕ ਹੈ ਪੁੱਤ, ਠੀਕ ਹੈ, ਆਪਾਂ ਹਿੰਮਤ ਕਰੀਏ।
ਹਿੰਮਤ ਰੱਖ ਬਾਪੂ, ਐਵੇਂ ਹੌਸਲਾ ਨਾ ਛੱਡ।
ਠੀਕ।
ਤੁਸੀਂ ਆਪ ਹੀ ਦੇਖਦੇ ਹੋ, ਜਿਹੜੇ ਆਤਮ ਹੱਤਿਆ ਕਰ ਲੈਂਦੇ ਆ ਕਰਜ਼ੇ ਹੇਠਾਂ ਆਏ, ਬਾਅਦ ਵਿੱਚ ਉਹਨਾਂ ਦੇ ਪਰਿਵਾਰ ਦਾ ਕੀ ਹਾਲ ਹੁੰਦਾ। ਕਰਜ਼ਾ ਤਾਂ ਫੇਰ ਵੀ ਲਾਉਣਾ ਹੀ ਪੈਂਦਾ ਨਾ, ਲਾਉਣਾ ਭਾਵੇਂ ਉਹਦੇ ਪੁੱਤ ਨੂੰ ਜਾਂ ਉਹਦੇ ਬੱਚਿਆਂ ਨੂੰ ਜਾਂ ਉਹਦੇ ਪਰਿਵਾਰ ਨੂੰ ਪੈਂਦਾ, ਕਰਜ਼ਾ ਤਾਂ ਦੇ ਕੇ ਹੀ ਖਹਿੜਾ ਛੁਡਾਉਣਾ ਪੈਂਦਾ।
ਸਹੀ ਗੱਲ।
ਫਿਰ ਕਿਉਂ ਨਾ ਬਿਨਾਂ ਮਰੇ ਮਿਹਨਤ ਕਰਕੇ ਕਰਜ਼ਾ ਲਾ ਦਈਏ।
ਠੀਕ ਹੈ ਅਵਤਾਰ, ਹੁਣ ਆਪਾਂ ਮਿਹਨਤ ਕਰਾਂਗੇ ਤੇ ਨਾਲੇ ਜਿਹੜੀ ਤੁਸੀਂ ਮਦਦ ਕਰਾ ਦਿਓਗੇ, ਤੁਹਾਡਾ ਧੰਨਵਾਦ ਜੀ।
ਅਸੀਂ ਪੂਰੀ ਫੁੱਲ ਮਦਦ ਕਰਾਂਗੇ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ, ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਾਂਗੇ ਵੀ ਭਾਈ ਜਦੋਂ ਆਪਾਂ ਹੋਰਾਂ ਦੀ ਮਦਦ ਕਰ ਸਕਦੇ ਹਾਂ ਤਾਂ ਇੱਕ ਜਿਹੜਾ ਗਰੀਬ ਲਾਚਾਰ ਆ ਵਿਚਾਰਾ ਕਰਜ਼ੇ ਥੱਲੇ ਦੱਬਿਆ, ਕਿਉਂ ਨਾ ਉਹਦੀ ਮਦਦ ਕਰਕੇ ਉਹਦੀ ਜ਼ਿੰਦਗੀ ਨੂੰ ਸੁਖੀ ਬਣਾ ਦਈਏ।
ਇਹ ਵੀ ਇੱਕ ਮਦਦ ਹੀ ਹੁੰਦੀ ਹੈ। ਜਦੋਂ ਕਿਸੇ ਪਿੰਡ 'ਚ ਐਕਸੀਡੈਂਟ ਹੋ ਜਾਂਦਾ, ਦੇਖ ਲੈ ਸਾਰਾ ਪਿੰਡ ਆਪਣਾ ਪਹੁੰਚਦਾ ਹੈ। ਕਿਸੇ ਦੇ ਸੱਟ ਵੱਜਦੀ ਹੈ, ਕੋਈ ਬਿਮਾਰ ਪਿਆ ਹੈ, ਜਾਂ ਕੋਈ ਆਪਣੇ ਪਿੰਡ 'ਚ ਖੇਡਾਂ ਹੁੰਦੀਆਂ ਨੇ, ਕਿੰਨੇ ਕਿੰਨੇ ਪੈਸੇ ਇਕੱਠੇ ਹੋ ਜਾਂਦੇ ਆ। ਤੇ ਜੇ ਆਪਾਂ ਮਦਦ ਮੰਗਾਂਗੇ ਪਿੰਡ ਤੋਂ, ਫਿਰ ਕਿਹੜਾ ਆਪਣਾ ਪਿੰਡ ਮਦਦ ਨਹੀਂ ਕਰੂਗਾ?
ਭਾਵਾਂ ਨੇ ਮੇਰਾ ਕਿਹੜਾ ਜੀ ਕਰਦਾ ਸੀ ਮਰਨ ਨੂੰ, ਪਰ ਮੈਂ ਇਸੇ ਗੱਲ ਤੋਂ ਦੁਖੀ ਹੋ ਕੇ ਮਰਨ ਚੱਲਿਆ ਸੀ ਵੀ ਸਾਡੀ ਕੋਈ ਬਾਂਹ ਹੀ ਨਹੀਂ ਫੜਦਾ, ਸਾਡੀ ਕੋਈ ਬਾਂਹ ਹੀ ਨਹੀਂ ਫੜਦਾ। ਸ਼ੁਕਰ ਹੈ ਅਵਤਾਰ, ਜੇ ਤੂੰ ਮੈਨੂੰ ਹੱਲਾਸ਼ੇਰੀ ਦਿੱਤੀ ਇੰਨੀ।
ਪਰ ਜਦੋਂ ਕਿਸੇ ਨੂੰ ਪਤਾ ਹੀ ਨਹੀਂ ਵੀ ਇਹਨੂੰ ਕਿਸ ਚੀਜ਼ ਦੀ ਲੋੜ ਆ, ਫਿਰ ਉਹ ਆਪਣੀ ਬਾਂਹ ਫੜੂ ਕਿਵੇਂ? ਜੇ ਆਪਾਂ ਕਿਸੇ ਨੂੰ ਦੱਸਾਂਗੇ ਫੇਰ ਹੀ ਆਪਣੀ ਕੋਈ ਮਦਦ ਕਰੂਗਾ।
ਨਾਲੇ ਬਾਈ ਸਿਆਂ, ਆਪਣੇ ਨਗਰ ਦੇ ਵਿੱਚ ਬਹੁਤ ਦਾਨੀ ਲੋਕ ਨੇ, ਬਹੁਤ ਚੰਗੇ ਲੋਕ ਨੇ, ਜਿਹੜੇ ਹਰੇਕ ਦੀ ਹੈਲਪ ਕਰਦੇ ਨੇ, ਆਪਣੀ ਵੀ ਹੈਲਪ ਕਰਨਗੇ ਉਹ। ਤੁਸੀਂ ਹੌਸਲਾ ਨਾ ਛੱਡੋ, ਹਿੰਮਤ ਨਾ ਹਾਰੋ।
ਦੇਖ ਲੈ ਬਾਪੂ, ਬਾਈ ਨੇ ਤਾਂ ਨਾ ਅੱਖਾਂ ਖੋਲਤੀਆਂ ਵੀ ਕਰਜ਼ੇ ਥੱਲੇ ਆ ਕੇ ਨਾ ਆਪਾਂ ਨੂੰ ਆਤਮ ਹੱਤਿਆ ਨਹੀਂ ਕਰਨੀ ਚਾਹੀਦੀ।
ਆਪਾਂ ਨਾ ਬਾਈ ਵਰਗਿਆਂ ਦਾ ਧੰਨਵਾਦ ਕਰੀਏ ਤੇ ਨਾਲੇ ਲੋਕਾਂ ਨੂੰ ਦੱਸੀਏ ਵੀ ਇਸ ਤਰ੍ਹਾਂ ਢੇਰੀ ਨਾ ਢਾਉਣ।
ਚਲੋ ਬਾਈ, ਸਵੇਰੇ ਨਾ ਆਪਾਂ ਲੈ ਕੇ ਰੱਬ ਦਾ ਨਾਮ ਮੈਂ ਪੰਚਾਇਤ ਕੋਲੇ ਜਾਣਾ। ਆਪਾਂ ਪੰਚਾਇਤ ਨੂੰ ਕਹਿ ਕੇ ਪਹਿਲਾਂ ਤਾਂ ਆਪਣੇ ਮੁੰਡੇ ਨੂੰ ਲਿਆਉਣਾ ਛਡਾ ਕੇ, ਫੇਰ ਆਪਾਂ ਲਾਵਾਂਗੇ ਗੇੜਾ ਤੁਹਾਡੀ ਹੈਲਪ ਦਾ, ਠੀਕ ਆ?
ਠੀਕ ਹੈ।
ਤਾਂ ਕਿ ਲੋਕ ਆਪਣੇ ਨਾਲ ਵੱਧ ਤੋਂ ਵੱਧ ਮਦਦ ਕਰਨ, ਤੁਹਾਡਾ ਸਹਿਯੋਗ ਕਰਨ, ਪੰਚਾਇਤ ਵੀ ਨਾਲ ਚੱਲੂਗੀ।
ਠੀਕ ਹੈ ਅਵਤਾਰ ਸਿੰਘ, ਬਹੁਤ ਬਹੁਤ ਤੇਰਾ ਧੰਨਵਾਦ ਜਿਹੜਾ ਤੁਸੀਂ ਮੈਨੂੰ ਬਚਾ ਲਿਆ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਠੀਕ ਹੈ, ਟਰੈਕਟਰ ਵੀ ਆ ਜੂ ਤੇ ਕਰਜ਼ਾ ਵੀ ਉਤਰ ਜੂ, ਪਰ ਮੇਰੀ ਜ਼ਿੰਦਗੀ ਨਹੀਂ ਸੀ ਮੁੜ ਕੇ ਆਉਣੀ। ਇਹ ਸਹੀ ਕਹਿ ਰਹੇ ਹੋ ਤੁਸੀਂ। ਧੰਨਵਾਦ, ਤੁਸੀਂ ਮੇਰੀ ਜ਼ਿੰਦਗੀ ਵਾਪਸ ਲਿਆਂਦੀ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਬਾਈ ਵਿਕਰ ਸਿਆਂ, ਇਹ ਚ ਧੰਨਵਾਦ ਵਾਲੀ ਕਿਹੜੀ ਗੱਲ ਆ? ਬੰਦੇ ਹੀ ਬੰਦੇ ਦੇ ਕੰਮ ਆਉਂਦਾ, ਜਿਉਂਦੇ ਜੀ ਸਾਰਾ ਕੰਮ ਹੁੰਦਾ, ਮਰਿਆਂ ਤੋਂ ਕੌਣ ਪੁੱਛਦਾ ਤੁਹਾਨੂੰ ਪਤਾ।
ਧੰਨਵਾਦ ਬਾਈ ਤੁਹਾਡਾ, ਜਿਨ੍ਹਾਂ ਨੇ ਸਾਨੂੰ ਬਸਦਿਆਂ 'ਚ ਰੱਖ ਲਿਆ, ਨਹੀਂ ਤਾਂ ਅੱਜ ਸਾਡੀ ਦੁਨੀਆ ਹੀ ਉੱਜੜ ਜਾਣੀ ਸੀ।
ਨੀ ਕਿਰਨਾਂ ਦੀ ਮਾਂ।
ਹਾਂ, ਕੀ ਹੋ ਗਿਆ?
ਆ ਛੇਤੀ ਛੇਤੀ ਕੰਮ ਨਿਬੇੜ ਲੈ, ਪੰਚਾਇਤ ਵਾਲੇ ਆਉਂਦੇ ਹੋਣਗੇ। ਕਿਉਂ ਆਪਣੇ ਵਾਸਤੇ ਫੰਡ ਫੰਡ ਵੀ ਇਕੱਠਾ ਕਰਨਾ ਉਹਨਾਂ ਨੇ।
ਅੱਛਾ।
ਆਹੋ, ਤੇ ਚੱਲ ਕੇ ਛੇਤੀ ਨੇ ਚੱਲੀਏ ਆਪਾਂ।
ਨਾ ਬਸ ਮੈਂ ਤਾਂ ਨਮੇੜੀ ਬੈਠੀ ਆ। ਦੇਖ ਅੱਜ ਹੀ ਤੁਹਾਡੇ ਚਿਹਰੇ ਤੇ ਕਿੰਨਾ ਹਨਾ ਹਾਸਾ ਆਈ ਜਾਂਦਾ, ਖੁਸ਼ੀ ਹੋਈ ਜਾਂਦੀ ਹੈ ਤੁਹਾਨੂੰ ਵੀ ਚੱਲ ਆਪਣੀ ਕਿਸੇ ਨੇ ਤਾਂ ਬਾਂਹ ਫੜੀ, ਰੱਬ ਬਣ ਕੇ ਬੌੜੇ ਉਹ ਆਪਣੇ ਲਈ।
ਸਹੀ ਗੱਲ ਹੈ। ਤੇ ਕੱਲ ਨਹੀਂ ਤਾਂ ਫਿਰ ਮੈਂ ਤਾਂ ਮਰ ਹੀ ਜਾਣਾ ਸੀ, ਮੇਰੀ ਤਾਂ ਦੁਨੀਆ ਮੁੱਕ ਜਾਣੀ ਸੀ।
ਦੁਨੀਆ ਸੋਡੀ ਨਹੀਂ ਸੀ ਮੁੱਕਣੀ, ਦੁਨੀਆ ਸਾਡੀ ਮੁੱਕ ਜਾਣੀ ਸੀ। ਨਾ ਅਸੀਂ ਮਰਿਆਂ 'ਚ ਸੀ ਨਾ ਜਿਉਂਦਿਆਂ 'ਚ। ਹੈ ਕਿੱਥੇ ਹੁਣ ਆਪਣੇ ਘਰੇ ਹਾਸੇ ਨੇ ਤੇ ਕਿੱਥੇ ਆਪਣੇ ਸੱਥਰ ਵਿਸ ਜਾਣੇ ਸੀ, ਤੇ ਲੋਕਾਂ ਨੇ ਕੁਝ ਪਹਿਲਾਂ ਦੁੱਖ ਵੰਡਾਉਣੇ ਸੀ ਤੇ ਬਾਹਰ ਜਾ ਕੇ ਗੱਲਾਂ ਕਰਨੀਆਂ ਸੀ।
ਸਹੀ ਗੱਲ ਹੈ ਭਗਵਾਨ।
ਕਿਸੇ ਨੇ ਤੈਨੂੰ ਮਾੜਾ ਕਹਿਣਾ ਸੀ, ਕਿਸੇ ਨੇ ਮੈਨੂੰ ਮਾੜਾ ਕਹਿਣਾ ਸੀ।
ਚਲੋ ਹੁਣ ਜਿਹੜਾ ਕੱਲ ਵਾਲਾ ਵੇਲਾ ਬੀਤ ਗਿਆ ਉਹ ਤਾਂ ਬੀਤ ਗਿਆ, ਹੁਣ ਆਪਾਂ ਅਗਲਾ ਰਾਹ ਸੁਧਾਰ ਕੇ ਰੱਖੀਏ, ਕਦੇ ਵੀ ਨਹੀਂ ਇਹੋ ਜਿਹੀ ਗਲਤੀ ਕਰਨੀ। ਟਾਈਮ ਆਉਂਦਾ ਰਹਿੰਦਾ, ਲੰਘਦਾ ਰਹਿੰਦਾ। ਹੁਣ ਪੰਚਾਇਤ ਨੇ ਬਾਂਹ ਫੜ ਲਈ, ਹੁਣ ਆਪਾਂ ਨੂੰ ਕੋਈ ਫਿਕਰ ਨਹੀਂ।
ਹਾਂ, ਚਾਹੇ ਕਿੰਨਾ ਵੀ ਪਿੰਡ ਉਹ ਹੋਵੇ, ਪਰ ਆਪਦੇ ਪਿੰਡ ਲਈ ਸਾਰੇ ਚੰਗੇ ਹੁੰਦੇ ਨੇਗੇ। ਜੇ ਆਪਾਂ ਕਿਸੇ ਨੂੰ ਦੱਸਾਂਗੇ ਆਪਣੀ ਦੁੱਖ ਤਕਲੀਫ, ਫੇਰ ਹੀ ਆਪਣੀ ਸੁਣੂ।
ਠੀਕ ਹੈ।
ਤੁਸੀਂ ਤਾਂ ਨਾ ਮੈਨੂੰ ਵੀ ਨਹੀਂ ਸੀ ਦੱਸ ਕੇ ਗਏ, ਨਹੀਂ ਮੈਂ ਤੁਹਾਨੂੰ ਬਾਹਰ ਵੀ ਨਹੀਂ ਸੀ ਟੱਪਣ ਦੇਣਾ।
ਮੈਂ ਦੁਖੀ ਸੀ, ਮੈਂ ਜੇ ਦੱਸ ਕੇ ਜਾਂਦਾ ਤੁਸੀਂ ਮੈਨੂੰ ਕਦੋਂ ਘਰੋਂ ਜਾਣ ਦਿੰਦੇ ਸੀ। ਚਲੋ ਫਿਰ ਵੀ ਅੰਨਜਾਲ ਤੇ ਪ੍ਰਮਾਤਮਾ ਵੀ ਕੋਈ ਚੀਜ਼ ਹੈ ਤੇ ਅਵਤਾਰ ਆਪਣੇ ਵਾਸਤੇ ਪ੍ਰਮਾਤਮਾ ਬਣ ਕੇ ਆ ਗਿਆ।
ਤੁਸੀਂ ਇੱਥੇ ਇੱਕ ਗੱਲ ਸੋਚੀ ਆ, ਅਗਲਾ ਕੁੜੀਆਂ ਜੰਮਣ ਤੋਂ ਡਰਦਾ ਹੈ, ਕਿੱਥੇ ਅੱਜ ਕੁੜੀ ਨੇ ਤੇਰਾ ਚਿਹਰਾ ਫੜ ਲਿਆ ਤੇ ਮਗਰ ਭੱਜੀ ਗਈ, ਮੈਨੂੰ ਵੀ ਨਹੀਂ ਦੱਸ ਕੇ ਗਈ। ਜੇ ਅੱਜ ਆਪਣੇ ਕੁੜੀ ਨਾ ਹੁੰਦੀ ਤਾਂ ਫੇਰ ਦੇਖ ਲਓ ਕੀ ਹੋਣਾ ਸੀ।
ਸਹੀ ਗੱਲ ਹੈ ਭਗਵਾਨ ਨੇ।
ਹਾਂ, ਇਹ ਜਿਹੜੀ ਕੰਨਿਆ ਲਕਸ਼ਮੀ ਦਾ ਰੂਪ ਹੁੰਦੀ ਆ, ਇਹ ਮਾਤਾ ਹੀ ਹੁੰਦੀ ਆ।
ਫਿਰ ਮੈਂ ਤਾਂ
ਆਪਾਂ ਕਹਿ ਦਿੰਨੇ ਆ ਇਹ ਕੰਨਿਆ, ਹਨਾ?
ਚੱਲ ਕੋਈ ਨਹੀਂ।
ਕਿੰਨਾ ਹੁਣ ਸੋਚ ਕੇ ਦੇਖ ਆਪਣੇ ਆਪਣੇ ਮਨ ਨੂੰ ਕਿੰਨੀ ਤਸੱਲੀ ਹੁੰਦੀ ਆ।
ਬਿਲਕੁਲ, ਮੈਂ ਕਹਿੰਦਾ ਇੱਕ ਵਾਰੀ ਵੇਲਾ ਹੱਥ ਨਹੀਂ ਆਉਂਦਾ।
ਹੈ।
ਹੁਣ ਮੈਂ ਕੱਲ ਦਾ ਪਛਤਾਈ ਜਾਂਦਾ ਵੀ ਮਰ ਜਾਣਾ ਸੀ, ਆਹ ਜ਼ਿੰਦਗੀ ਕਿੱਥੇ ਰਹਿਣੀ ਸੀ, ਜਿਹੜੇ ਹੱਸੀ ਜਾਂਦੇ ਆ, ਖੇਡੀ ਜਾਂਦੇ ਆ, ਆਹ ਦੇਖੀ ਜਾਂਦੇ ਆ, ਕੱਲ ਖਤਮ ਹੋ ਜਾਣੀ ਸੀ। ਚੱਲ ਕੋਈ ਨਹੀਂ, ਆ ਜਾ, ਪੰਚਾਇਤ ਵਾਲੇ ਉੱਥੇ ਆਗ ਨਾ ਗਏ ਹੁਣ।
ਹਾਂ ਹਾਂ, ਚੱਲੋ, ਨਾਲੇ ਮੈਂ ਕੁੜੀ ਨੂੰ ਵੀ ਸੱਦ ਲਿਆ ਅੰਦਰੋਂ ਤੇ ਆਪਾਂ ਚੱਲਦੇ ਆਂ, ਸਾਰੇ ਭੈਣ ਭਾਈਆਂ ਤੋਂ ਮਦਦ ਮੰਗਾਂਗੇ ਤੇ ਦੇਖੀ ਸਹੀ ਆਪਣੇ ਸਾਰੇ ਕੰਮ ਠੀਕ ਹੋ ਜਾਣਗੇ।
ਠੀਕ ਹੈ,
ਤੇ ਨਾਲੇ ਅੱਜ ਆਪਣਾ ਮੁੰਡਾ ਵੀ ਘਰੇ ਆ ਜਾਊ, ਤੁਹਾਨੂੰ ਪਤਾ ਨਾ,
ਠੀਕ ਹੈ। ਹਾਂ, ਕਹਿੰਦੇ ਆ ਪੰਚਾਇਤ ਵਾਲੇ ਛਡਾ ਲਿਆਵਾਂਗੇ।
ਛੁਡਾ ਲਿਆਉਣਗੇ।
ਹਾਂ।
ਹਾਂ।
ਠੀਕ ਹੈ, ਮਾਰ ਕੁੜੀ ਨੂੰ ਬੋਲ।
ਤੇ ਕਿਰਨਾ
ਆ ਗਈ ਮਾਂ।
ਆ ਜਾ ਪੁੱਤ, ਚੱਲੀਏ। ਹੈ ਲੈ ਦੱਸ,
ਚੱਲ ਮਾਂ, ਕਿੱਥੇ ਜਾਣਾ ਆਪਾਂ?
ਹੋਰ।
ਕੱਲ ਉਹ ਤੇਰਾ ਬਾਈ ਕੀ ਕਹਿ ਕੇ ਗਿਆ ਸੀ ਆ ਵੀ ਆਪਾਂ ਘਰ ਘਰ ਜਾ ਕੇ ਮਦਦ ਮੰਗਾਂਗੇ, ਵੀ ਕੋਈ ਭੈਣ ਭਾਈ ਆਪਾਂ ਨੂੰ 10 ਦਿਓ, ਕੋਈ 20 ਦਿਓ, ਜਿੰਨੇ ਕੁ ਇਕੱਠੇ ਹੋ ਗਏ ਆਪਾਂ ਕਰਜ਼ਾ ਲਾ ਦਿਆਂਗੇ। ਹੈਂ।
ਚੱਲ ਠੀਕ ਆ ਮਾਂ, ਚੱਲਦੇ ਆ ਫਿਰ ਆਪਾਂ, ਹਨਾ।
ਹਾਂ, ਐਂ ਤਾਂ ਮੇਰਾ ਇੱਕ ਦਿਲ ਜਿਹਾ ਵੀ ਡਰਦਾ ਵੀ ਜਦੋਂ ਆਪਾਂ ਕਿਸੇ ਤੋਂ ਪੈਸੇ ਮੰਗਾਂਗੇ ਤਾਂ ਅਗਲਾ ਕਹੂ ਅੱਜ ਮੂੰਹ ਚੱਕ ਕੇ ਪੈਸੇ ਮੰਗਣ ਆ ਗਏ, ਹਨਾ।
ਆ ਜਾਓ। ਕਿਵੇਂ? ਇਹ ਗੱਲ ਅਵਤਾਰ ਨਾਲ ਹੋ ਗਈ ਸੀ, ਉਹ ਕਹਿੰਦਾ ਤੁਹਾਨੂੰ ਕੋਈ ਗੱਲ ਕਰਨ ਦੀ ਲੋੜ ਨਹੀਂ, ਬਸ ਤੁਸੀਂ ਨਾਲ ਆ ਜਾਓ ਕੱਲਾ, ਬਸ ਅਸੀਂ ਤੁਹਾਨੂੰ ਐ ਵੀ ਆਹ ਖੜੇ ਨੇ, ਪਾਪਾ ਤਾਂ ਬੋਲਣਾ ਤਾਂ ਹੈ ਨਹੀਂ, ਆਪੇ ਅਵਤਾਰ ਨੇ ਗੱਲ ਕਰਨੀ ਹੈ ਜਿਹੜੀ ਕਰਨੀ ਹੈ।
ਹਾਂ ਮਾਂ, ਬਾਈ ਨਾ ਪੜਿਆ ਲਿਖਿਆ ਹੈਗਾ, ਬਹੁਤ ਸਮਝਦਾਰ ਆ, ਉਹਨੇ ਆਪੇ ਹੀ ਗੱਲ ਕਰ ਲੈਣੀ ਹੈਗੀ, ਆਪਾਂ ਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਣੀ।
ਹਾਂ, ਨਾਲੇ ਆਪਣੀ ਪਹਿਲਾਂ ਉਹ ਜਦੋਂ ਬੈਂਕਾਂ ਵਾਲੇ ਬੇਇੱਜ਼ਤੀ ਕਰ ਗਏ, ਪੁਲਿਸ ਵਾਲੇ ਕਰ ਗਏ, ਜੇ ਹੁਣ ਕੋਈ ਨਗਰ ਚ ਬੇਇੱਜ਼ਤੀ ਕਰ ਦੂਗਾ, ਕੋਈ ਗੱਲ ਨਹੀਂ ਭਗਵਾਨ ਨੇ।
ਨਾ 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 ਜੀ, ਨਗਰ ਬੇਇੱਜ਼ਤੀ ਨਹੀਂ ਕਰਦਾ, ਨਗਰ ਤਾਂ ਆਪਣੀ ਸਹਾਇਤਾ ਕਰੂਗਾ।
ਬਸ ਫਿਰ ਸਹਾਇਤਾ ਕਰੂਗਾ।
ਬਸ ਹਾਂ, ਵਿੱਚ ਹੁੰਦੇ ਨੇ ਦੋ ਚਾਰ ਜਿਹੜੀਆਂ ਗੱਲਾਂ ਜੀਆਂ ਕਰਨਗੇ, ਪਰ ਉਹਨਾਂ ਨੂੰ ਸਮਝਾਉਣ ਵਾਲਾ ਕੋਈ ਹੋਰ ਰੱਬ ਰੂਪ ਪਹੁੰਚੂ, ਹਨਾ।
ਕੋਈ ਨਹੀਂ, ਆ ਚੱਲੀਏ। ਕੋਈ ਨਹੀਂ, ਆ ਜਾ।
ਚਲੋ ਆਜੋ ਚੱਲੀਏ।